ਇਹ ਪੰਜਾਬ ਸਾਡੇ ਕਿੱਧਰ ਨੂੰ ਜਾ ਰਿਹਾ? ਜਿਹੜਾ ਅਣਖੀ ਪੰਜਾਬ, ਯੋਧਾਂ ਦਾ ਪੰਜਾਬ ਹੀ, ਜਿੱਥੇ ਨੌਹਾਂ ਧੀਆਂ ਸਹੁਰੇ ਪਰਿਵਾਰ ਇੱਜ਼ਤ ਸਮਝਦੇ ਵੀ ਸਾਡੀ ਇੱਜ਼ਤ ਸਾਡੀ ਪਿੰਡੋਂ ਬਾਹਰ ਨਹੀਂ ਜਾਣੀ ਚਾਹੀਦੀ, ਉਹ ਅੱਜ ਕੱਲ੍ਹ ਸਹੁਰੇ ਪਰਿਵਾਰ ਬਾਹਰ ਬਿਠਾਉਂਦੇ ਪਏ ਬੂਹਿਆਂ ਦੇ ਉੱਤੇ ਹੈ। ਉਹ ਹੀਰੇ ਵਰਗਾ ਲੋਕੀ ਤਰਸਦੇ ਆ ਪੋਤਿਆਂ ਨੂੰ। ਆ ਲੱਖ ਦੀ ਲਾਹਨਤ ਆ, ਮੈਂ ਤਾਂ ਸਾਫ਼ ਹੀ ਕਹੂੰਗੀ, ਜਿਹੜੀ ਆਪਣੇ ਪੋਤੇ ਨੂੰ ਗਲ ਨੂੰ ਲਾਉਣ ਦੀ ਬਜਾਏ ਅੱਗੇ ਕਹਿੰਦੀ ਵੀ ਇੱਥੋਂ ਨਿਕਲਦੀ ਹੋ, ਵੀ ਮੈਂ ਨਹੀਂ ਘਰ ਵਾੜਨੀ ਹੈਗੀ। ਹੁਣ ਤੁਸੀਂ ਦੱਸੋ ਵੀ ਕੀ ਗਲਤ ਕਰ ਰਹੇ ਅਸੀਂ ਇਹ 'ਚ? ਤੇ ਸਾਡੇ ਵਰਗੀ ਨੂੰ ਮਹਿਲਾ ਕਮਿਸ਼ਨ ਆਣ ਕੇ ਧਮਕੀਆਂ ਦਿੰਦੀ ਵੀ ਤੇਰੇ ਤੇ ਪਰਚਾ ਬਣਦਾ, ਤੈਨੂੰ ਚੱਕ ਕੇ ਖੜਨਾ। ਜੇ ਅਸੀਂ ਖੜਦੇ, ਜੇ ਕਿਸੇ ਧੀ ਭੈਣ ਹੱਕ ਸੱਚ ਤੇ ਖੜ ਕੇ ਅਸੀਂ ਧੀਆਂ ਭੈਣਾਂ ਵਸਾਉਂਦੇ ਆਪਣਾ। ਇਹ ਪੰਜਾਬ ਪੁਲਿਸ ਨੂੰ ਰਿਕਵੈਸਟ ਆ, ਜੇ ਤੁਸੀਂ ਡੰਡਾ ਕਾਇਮ ਕਰ ਲਓ ਨਾ, ਧੀਆਂ ਵਸਾਓ, ਤੇ ਸਾਡਾ ਸਾਡਾ ਪੰਜਾਬ ਹੈ ਨਾ ਸਾਡਾ ਬਹੁਤ ਜ਼ਿਆਦਾ ਸੁਧਰ ਜਾਊਗਾ। ਤੇ ਲੋਕਾਂ ਨੇ ਧੀਆਂ ਜੰਮਣੀਆਂ ਤਾਂ ਹੀ ਬੰਦ ਕਰੀ ਜਾਂਦੇ ਆ। ਹੁਣ ਜਿਹੜੀਆਂ ਧੀਆਂ ਭੈਣਾਂ ਇਸ ਤਰ੍ਹਾਂ ਬੈਠੀਆਂ, ਉਹਨਾਂ ਦਾ ਖਾਲਸੇ ਦਾ ਕੰਮ ਕੀ ਆ? ਵੀ ਹੱਕ ਸੱਚ ਤੇ ਖੜਨਾ, ਉਹਦਾ ਹੱਕ ਬਣਦਾ। ਹੁਣ ਇਹ ਕੋਰਟ ਦਾ ਵੀ ਐਲਾਨ ਨਹੀਂ ਹੈਗਾ ਵੀ ਹਾਂ ਵੀ ਜੇ ਨਹੀਂ ਹੱਕ ਬਣਦਾ ਬਾਹਰ ਕੱਢਿਆ ਜਾਵੇ। ਜਦੋਂ ਉਹਨੇ ਬੱਚਾ ਜੰਮਿਆ, ਆਨੰਦ ਕਾਰਜ ਕਰਾ ਕੇ ਆਈ ਆ, ਅਗਲੀ ਇੱਜ਼ਤਾਂ ਨਾਲ ਵਿਆਹ ਕੇ, ਇਹ ਲੋਕਾਂ ਨੇ ਪਖੰਡ ਹੀ ਫੜ ਲਿਆ, ਆਨੰਦ ਕਾਰਜ ਕਰਾਏ ਜੀ, ਇੱਧਰ ਆਨੰਦ ਕਾਰਜ ਕਰਾ ਲਏ ਆ, ਦੂਜੇ ਪਾਸੇ ਬੱਚਾ ਹੋ ਗਿਆ, ਜਨਾਨੀ ਕੱਢੋ ਬਾਹਰ। ਕਿ ਇਹਨਾਂ ਦੀ ਗਲਤ ਗੱਲ ਆ ਜਿਹੜੇ ਸਹੁਰੇ ਆ ਵੀ ਜਿਹੜੇ ਹੁਣ ਆਇਆ ਮੌਕੇ ਤੇ ਕਿੰਨਾ ਟਾਈਮ ਹੋ ਗਿਆ ਉਹਨੂੰ, ਡੇਢ ਘੰਟੇ ਤੋਂ ਉੱਪਰ ਹੋ ਗਿਆ ਉਹਨਾਂ ਆਇਆ ਨੂੰ, ਹਜੇ ਤੱਕ ਕੋਈ ਨਹੀਂ ਆਇਆ ਹੈਗਾ ਵੀ ਨਾ ਮਾਂ ਆਉਂਦੀ ਉਹਦੀ ਅੰਦਰ ਵਾੜਨ ਵਾਸਤੇ, ਨਾ ਉਹਦਾ ਘਰ ਵਾਲਾ ਆਉਂਦਾ, ਬੂਹੇ ਖੁੱਲੇ ਛੱਡ ਕੇ ਤੇ ਭੱਜ ਗਏ ਆ। ਇਹ ਸਰਪੰਚ ਪਿੰਡਾਂ ਦੇ ਸਰਪੰਚਾਂ ਨੂੰ ਵੀ ਰਿਕਵੈਸਟ ਆ, ਹੁਣ ਪਚਾਸੀ ਪਿੰਡਾਂ ਨੇ ਸਾਡਾ ਸਾਡਾ ਸਾਥ ਦਿੱਤਾ ਵਾ ਕਿ ਜਿਹੜੇ ਆਪਣੇ ਬੱਚੇ ਜਨਾਨੀਆਂ ਛੱਡ ਕੇ ਵੀ ਜਿਹੜੀਆਂ ਇਸ ਤਰ੍ਹਾਂ ਜਾਈ ਜਾਂਦੀਆਂ, ਜਿਹੜੇ ਬੰਦੇ ਆਪਣੀਆਂ ਜਨਾਨੀਆਂ ਛੱਡ ਕੇ ਬੱਚੇ ਛੱਡ ਕੇ ਉਹਨਾਂ ਨੂੰ ਪੁੱਛਦੇ ਨਹੀਂ ਆ, ਕੋਰਟ ਦੇ ਵਿੱਚ ਕੇਸ ਲਾ ਦਿੰਦੇ ਆ, ਬਾਅਦ ਵਿੱਚ ਜਨਾਨੀ ਲਿਆ ਕੇ ਦੂਜੀ ਰੱਖ ਲੈਂਦੇ ਰਿਲੇਸ਼ਨਸ਼ਿਪ ਵਾਲੀ। ਉਦੋਂ ਚੌਂਕੀ ਥਾਣੇ ਵਾਲੇ ਪੁਲਿਸ ਵਾਲੇ ਵੀ ਕਹਿ ਦਿੰਦੇ ਆ ਵੀ ਇਹਦੇ ਕਾਨੂੰਨੀ ਕਾਗਜ਼ ਇਹਨਾਂ ਕੋਲ ਬਣਿਆ, ਅਸੀਂ ਕੁਝ ਨਹੀਂ ਕਰ ਸਕਦੇ। ਤੇ ਜਿਹੜੇ ਪਿੱਛੇ ਬੱਚੇ ਉਹਨੇ ਜੰਮੇ ਹੋਏ, ਜਨਾਨੀ ਰੱਖੀ ਹੋਈ ਆ, ਉਹਦੀ ਜ਼ਿੰਮੇਵਾਰੀ ਕੌਣ ਚੱਕਦਾ? ਉਹਦਾ ਕੌਣ ਕੌਣ ਖਰਚਾ ਚੱਕੇ ਵੀ? ਜੇ ਸਰਕਾਰਾਂ ਹੀ ਸਾਡੀਆਂ ਇਸ ਤਰ੍ਹਾਂ ਕਹਿਣ ਲੱਗ ਪਏ, ਜੇ ਪੁਲਿਸ ਵਾਲੇ ਹੀ ਕਹਿਣ ਲੱਗ ਪਏ, ਇਹ ਸਖਤਾਈ ਸਰਕਾਰ ਨੂੰ ਕਰਨੀ ਪੈਣੀ ਆ। ਤੇ ਸਰਕਾਰਾਂ ਨੂੰ ਰਿਕਵੈਸਟ ਆ ਪੰਜਾਬ ਪੁਲਿਸ ਨੂੰ ਵੀ ਧੀਆਂ ਦੇ ਘਰ ਬਹੁਤ ਜ਼ਿਆਦਾ ਬਰਬਾਦ ਹੋ ਰਹੇ ਆ।
ਬਸ ਕੋਈ ਸਮਝ ਹੀ ਨਹੀਂ ਆਉਂਦੀ ਜੀ ਗੱਲ ਵੀ ਉਹਦੇ ਮਨ 'ਚ ਕੀ ਹੈ ਜੀ। ਪੰਚਾਇਤ ਪੈਰੀ ਪੱਗਾਂ ਵੀ ਧਰ ਲਈਆਂ, ਸਾਰਾ ਕੁਝ ਕਰ ਲਿਆ ਜੀ, ਪੰਚਾਇਤਾਂ ਵੀ ਆ ਕੇ ਦਸ ਵਾਰੀ।
ਸਾਡੇ ਵਰਗੀਆਂ ਤਾਂ ਨਜਾਇਜ਼ ਬੜੀ ਛੇਤੀ ਪਰਚੇ ਕਰ ਦਿੰਦੇ ਆ। ਜਿਹੜੇ ਇਹੋ ਜਿਹੇ ਨਜਾਇਜ਼ ਹੁੰਦੀ ਆ, ਜਿੰਨਾ ਕੁੜੀਆਂ ਨਾਲ ਕੁੱਟ ਮਾਰ ਹੁੰਦੀ ਆ, ਇਸ ਮੂੰਹ ਸਾਡੇ ਕੋਲ ਇਹ 'ਚ ਫੋਟੋਆਂ ਪਈਆਂ। ਹੁਣ ਮੈਂ ਕਰਦੀ ਸਵਾਲ ਉਹਨੂੰ ਮਹਿਲਾ ਕਮਿਸ਼ਨ ਨੂੰ, ਉਹਦੇ ਬਜ਼ੁਰਗ ਦੇ ਇੱਕ ਥੱਪੜ ਮਾਰਾ, ਸਾਡੀ ਉਹਦੇ ਨਾਲ ਨਿੱਜੀ ਦੁਸ਼ਮਣੀ ਕੋਈ ਨਹੀਂ ਹੈਗੀ, ਠੀਕ ਹੈ ਨਾ। ਉਦਣ ਵੀ ਸਾਨੂੰ ਫੋਨ ਕੀਤਾ ਗਿਆ ਮਹਿਲਾ ਕਮਿਸ਼ਨ ਵੱਲੋਂ, ਤੇ ਅੱਜ ਵੀ ਜਿਹੜਾ ਸਾਨੂੰ ਕੱਲ੍ਹ ਨੂੰ ਸੋਮਵਾਰ ਫੇਰ ਸੱਦਿਆ ਗਿਆ। ਕੀ ਗੱਲ, ਜਿੱਥੇ ਤੇ ਨਜਾਇਜ਼ ਹੁੰਦੀ ਉੱਥੇ ਤੇ ਪੰਜਾਬ ਪੁਲਿਸ ਕਰਦੀ ਨਹੀਂ ਕਾਰਵਾਈ। ਵੀ ਜਿੱਥੇ ਕੈਮਰੇ ਲੱਗੇ ਹੋਈ, ਉਹਦੇ ਨੌ ਦੇ ਬੈੱਡਰੂਮ ਦੇ ਉੱਤੇ ਕੈਮਰੇ ਲੱਗੇ, ਬਾਹਰ ਉਹ ਰੂੜੀਆਂ ਤੇ ਰਹਿ ਰਹੀ ਵੀਹਾਂ ਕਿੱਲਿਆਂ ਦੀ ਮਾਲਕ ਹੈ, ਉਹਦੇ ਤੇ ਕੋਈ ਕਾਰਵਾਈ ਹੋਈ ਨਹੀਂ ਆ। ਤੇ ਸਾਡੇ ਵਰਗੇ ਜੇ ਕੋਈ ਕਿਸੇ ਨਾਲ ਖੜਦੇ ਧੀ ਭੈਣ ਨਾਲ, ਤੇ ਸਾਡੇ ਵਰਗੀ ਨੂੰ ਮਹਿਲਾ ਕਮਿਸ਼ਨ ਆਣ ਕੇ ਧਮਕੀਆਂ ਦਿੰਦੀ ਵੀ ਤੇਰੇ ਤੇ ਪਰਚਾ ਬਣਦਾ, ਤੈਨੂੰ ਚੱਕ ਕੇ ਖੜਨਾ। ਜੇ ਅਸੀਂ ਖੜਦੇ, ਜੇ ਕਿਸੇ ਧੀ ਭੈਣ ਹੱਕ ਸੱਚ ਤੇ ਖੜ ਕੇ ਅਸੀਂ ਧੀਆਂ ਭੈਣਾਂ ਵਸਾਉਂਦੇ ਆਪਣਾ, ਇਹ ਕਿੱਧਰ ਦੀ ਕਰਤੂਤ ਹੋ ਗਈ? ਇਹ ਬਾਹਰ ਦਾ ਜਿਹੜਾ ਆਪਾਂ ਉਹ ਲਾੜ ਕੱਢ ਕੇ ਬਹਿ ਗਏ ਆ ਵੀ ਬਾਹਰ ਜਿੱਦਾਂ ਕਰਦੇ ਪਰਿਵਾਰ ਕੱਢ ਦਿੰਦੇ, ਉਦਾਂ ਹੀ ਪੰਜਾਬ ਦੇ ਵਿੱਚ ਕਰਨ ਲੱਗ ਪਏ ਆਪਾਂ। ਇਹ ਪੰਜਾਬ ਸਾਡੇ ਕਿੱਧਰ ਨੂੰ ਜਾ ਰਿਹਾ? ਕਿਉਂ ਨਹੀਂ ਜਿਹੜਾ ਕਾਨੂੰਨ ਆ ਦੋਨਾਂ ਤਰ੍ਹਾਂ ਦੀ ਕਿਉਂ ਨਹੀਂ ਸੁਣਦਾ? ਕਿਉਂ ਇੱਕ ਪਾਸੇ ਦੀ ਗੱਲ ਸੁਣੀ ਜਾਂਦੀ? ਅੱਜ ਝੂਠਾ ਪਰਚਾ ਚੱਲ ਕੇ ਮੈਂ ਕਰਾ ਦੇਣਾ ਵੀ ਹਾਂ ਵੀ ਮੇਰੀ ਕੁੱਟ ਮਾਰ ਕੀਤੀ, ਨਾਲੇ ਹੋਈ ਵੀ ਨਹੀਂ, ਤੇ ਪੁਲਿਸ ਨੇ ਝੱਟ ਹੀ ਉਹਨਾਂ ਦੀ ਮੰਨਣੀ ਆ ਜਿਹੜਾ ਪਰਚਾ ਪਹਿਲੇ ਨੰਬਰ ਤੇ ਕਰਾ ਕੇ ਆਇਆ। ਤੇ ਜਿਹਦੀ ਕੁੱਟ ਮਾਰ ਹੋਈ ਉਹਨੂੰ ਨਹੀਂ ਕਹਿਣਾ ਵੀ ਹਾਂ ਵੀ ਤੂੰ ਕਿੱਦਾਂ ਕਰੀ ਕਿੱਦਾਂ ਨਹੀਂ ਕਰੀ। ਕਿਉਂਕਿ ਜਿਹੜੀਆਂ ਸਰਕਾਰਾਂ ਨਾ ਇਹਨਾਂ ਦੀ ਲਾਪਰਵਾਹੀ ਹੋਣ ਦੀ, ਖਾਸ ਕਰਕੇ ਪੰਜਾਬ ਪੁਲਿਸ ਦੀ, ਖਾਸ ਕਰਕੇ ਦੀ ਮਹਿਲਾ ਕਮਿਸ਼ਨ ਮੈਨੂੰ ਧਮਕੀਆਂ ਦਿੰਦੀ ਆ ਵੀ ਤੂੰ ਚਪੇੜਾਂ ਮਾਰੀਆਂ।
ਮੈਂ ਚਪੇੜਾ ਉਹਦੇ ਕੋਈ ਨਿੱਜੀ ਦੁਸ਼ਮਣੀ, ਜਿਹੜੇ ਨੇ ਕੈਮਰੇ ਲਾਏ, ਜਿਹੜੀ ਕੁੱਟ ਮਾਰ ਕਰੀ ਨਾ, ਪਹਿਲਾਂ ਉਹ ਦੇਖੋ ਵੀ ਕਿਸ ਤਰ੍ਹਾਂ ਬੁਰਾ ਹਾਲ ਕੀਤਾ ਉਹਦਾ ਨੂੰਹ ਦਾ।
ਸਾਰੀ ਪੰਚਾਇਤ ਨੂੰ ਪਤਾ ਜੀ, ਪਹਿਲਾਂ ਤਾਂ ਨਾਂਗਲੇ ਦੀ ਪੰਚਾਇਤ ਨੂੰ ਪਤਾ ਹੋਊਗਾ, ਮੇਰੇ ਸਹੁਰੇ ਪਰਿਵਾਰ ਦੀ ਨੂੰ ਜੀ।
ਤੁਸੀਂ ਰੱਖਦਾ
ਅੱਜ ਤਾਂ ਰੱਖਣ ਤੋਂ ਕਦੇ ਕਿਹਾ ਨਹੀਂ। ਪੰਜ ਸਾਲ ਦੇ ਵਿੱਚ ਮੇਰੀ ਮਾਤਾ ਦੇ ਕੁੱਟ ਮਾਰਾ ਕਰਦੀ ਰਹੀ ਹੈ ਜੀ ਉਦੋਂ ਦੀ ਕੁੜੀ। ਸਾਰੀ ਪੰਚਾਇਤ ਦੀ, ਦੋਏ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਮੈਨੂੰ ਡੀਐਸਪੀ ਦਫ਼ਤਰ ਕੁੱਟ ਕੇ ਗਏ ਨੇ ਜੀ। ਪੁੱਛੋ ਸਰਪੰਚ ਸਾਹਿਬ ਇਹਨਾਂ ਦੇ ਤੇ ਜੀ, ਸਹੁਰਾ ਪਰਿਵਾਰ ਜੀ ਮੇਰਾ।
ਬੋਲੀ ਲਾਉਂਦੇ ਤੇ ਜੀ ਉੱਥੇ।
ਸਰਪੰਚ ਸਾਹਿਬ ਬੋਲੀ ਤੁਸੀਂ ਲਵਾ ਰਹੇ।
ਬੋਲੀ ਲੱਗਦੀ ਸੀ,
ਨਹੀਂ ਨਹੀਂ, ਪਤਾ ਕੀ ਹੈ, ਇੱਕ ਮਿੰਟ ਇੱਕ ਗੱਲ ਕਰੋ, ਜਿੰਨੀ ਕੁ ਹੋਈ ਆ, ਵੱਧ ਕੇ ਗੱਲ ਨਾ ਕਰੋ ਹਨਾ।
ਜਿਹੜੀ ਸੱਚੀ ਹੋਈ ਆ ਉਹ ਕਹਿੰਦੇ ਹੋ, ਸੱਚਾਈ ਆ ਜਿਹੜੀ ਉਹ ਕਹੋ।
ਇਹਨੂੰ ਆਪਾਂ ਵਧਾਉਣਾ ਨਹੀਂ ਹੈਗਾ, ਇਹਨੂੰ ਲਵੇ ਲਾਉਣਾ। ਜੇ ਵਧਾਓਗੇ ਫਿਰ ਇਹ ਕੰਮ ਲਵੇ ਨਹੀਂ ਲੱਗਣੀ ਹੈਗੀ।
ਡੀਐਸਪੀ ਦਫ਼ਤਰ ਗਏ ਜੀ। ਉਦੋਂ ਪਹਿਲਾਂ ਸੱਸ ਵੀ ਪੰਜ ਸਾਲ ਹੋ ਗਈ, ਇਹਨਾਂ ਦੇ ਰਿਸ਼ਤੇਦਾਰ ਨੇ, ਇਹਨਾਂ ਦੀ ਭੂਆ ਦਾ ਮੁੰਡਾ ਜੀ, ਪੰਜ ਗਿਲ ਕਹਿ ਕੇ ਛੱਡ ਗਏ ਜੀ ਵੀ ਅੱਜ ਤੋਂ ਬਾਅਦ ਵਧੀਕੀ ਨਹੀਂ ਕਰੂ ਕੁੜੀ ਜੀ। ਕੁੜੀ ਮੇਰੀ ਮਾਂ ਤੇ ਹੱਥ ਚੱਕਦੀ ਹੈ ਜੀ, ਇੰਨੀਆਂ ਮੰਦਾ ਚੰਗੀਆਂ ਬੋਲਦੀ ਹੈ। ਮੇਰੀ ਮਾਂ ਦੇ ਉਹ ਫਿਰ ਬਾਅਦ ਫਾਦਰ ਸਾਹਿਬ ਡੈਥ ਹੋਈ ਹੋਈ ਹੈ ਜੀ। ਇੰਨੀਆਂ ਮੰਦੀਆਂ ਚੰਗੀਆਂ ਗੱਲਾਂ ਬੋਲਦੀ ਹੈ, ਜਿਹੜਾ ਇਹਨਾਂ ਦਾ ਰਿਸ਼ਤੇਦਾਰ ਵਿੱਚ ਕਿਰਾ ਕੇ ਛੱਡ ਜਾਂਦਾ ਦੁਬਾਰੇ ਉਹ ਆਉਂਦਾ ਨਹੀਂ ਹੈਗਾ ਜੀ। ਇਹਨਾਂ ਦੇ ਮਾਮਾ ਜੀ ਦੇ ਮੁੰਡੇ ਛੱਡ ਗਏ ਜੀ, ਇਹਨਾਂ ਦੇ ਭੂਆ ਦੇ ਮੁੰਡੇ ਛੱਡ ਗਏ, ਉਹਨਾਂ ਨੂੰ ਕਰੋ ਵਿੱਚ ਜੀ।
ਵੀਡੀਓ ਹੋਊਗੀ, ਕੈਮਰੇ ਲੱਗੇ?
ਨਹੀਂ, ਕੈਮਰੇ ਬਾਅਦ ਚੋਂ ਲੱਗੇ ਨੇ। ਪੰਜ ਸਾਲ ਦੇ ਵਿੱਚ ਜਿੰਨਾ ਅਸੀਂ
ਇੱਕ ਮਿੰਟ ਬਾਈ, ਆ ਬਾਈ ਕੁੜੀਏ, ਤੁਹਾਡੇ ਤੇ ਦੋਸ਼ ਲਾਉਂਦੇ ਆ ਵੀ ਤੁਸੀਂ ਆਪਣੀ ਸੱਸ ਦੀ ਕੁੱਟਮਾਰ ਕਰਦੇ ਹੋ, ਸਹੀ ਦੱਸਿਓ, ਗੱਲ ਤਾਂ ਮੂਹਰੇ ਆ ਜਾਣੀ ਹੈ।
ਹਾਂਜੀ, ਬਿਲਕੁਲ ਵੀ ਨਹੀਂ। ਸਮ ਕਦੀ ਇਹ ਮੈਨੂੰ ਕੁੱਟਦੇ ਮਾਰਦੇ ਰਹਿੰਦੇ ਸੀ ਜੀ। ਜਦੋਂ ਵੀ ਕੋਈ ਨੋਕ ਚੋਕ ਹੋ ਜਾਂਦੀ ਸੀ, ਮੈਨੂੰ ਕੁਛ ਨਹੀਂ, ਮੈਨੂੰ ਮੈਨੂੰ ਸਮਝਾਉਣਾ ਨਹੀਂ ਸੀ ਵੀ ਇਹ 'ਚ ਤੇਰੀ ਗਲਤੀ ਆਏ, ਆਪਾਂ ਅਲੱਗ ਕਮਰੇ 'ਚ ਬੈਠ ਕੇ ਤੈਨੂੰ ਸਮਝਾ।
ਕੋਈ ਸਬੂਤ ਹੈਗਾ ਬਾਈ ਜੀ ਕੁੱਟਮਾਰ ਦਾ ਮਾਂ ਦਾ? ਕੁੱਟ ਸਬੂਤ ਹੈਗਾ?
ਨਹੀਂ, ਸਬੂਤ ਸਬੂਤ ਹੁਣ ਘਰਾਂ 'ਚ ਕੀ ਰੱਖ ਦਿੰਦੇ। ਅਸੀਂ ਤਾਂ ਪੰਜ ਸਾਲ ਇਹਨੂੰ ਫਸਾਉਂਦੇ ਰਹੇ ਕੁੜੀ ਨੂੰ, ਕੋਈ ਗੱਲ ਨਹੀਂ ਵੀ ਕੋਈ ਗਲਤੀ ਨਹੀਂ ਹੈਗੀ, ਠੀਕ ਆ ਜੀ। ਅਸੀਂ ਜਾਂਦੇ, ਅਸੀਂ ਜਾ ਕੇ ਲਿਆਉਂਦੇ ਰਹੇ ਹਾਂ। ਪੁੱਛੋ ਮੇਰਾ ਸਾਲਾ ਸਾਹਿਬ ਖੜੇ ਨੇ, ਕੈ ਗੇਲ ਜਾ ਕੇ ਲਿਆਇਆ ਮੈਂ ਕੁੜੀ ਜੀ, ਪੁੱਛੋ ਜੀ, ਨਹੀਂ ਲੈ ਕੇ ਆਏ ਜੀ। ਹੁਣ ਇਹ ਕਹਿੰਦੇ ਬੋਲੀਆਂ ਲਾਉਂਦੇ ਨੇ। ਜੇ ਅਸੀਂ ਐਂ ਗੱਲ ਹੁੰਦੇ ਪੰਜ ਸਾਲ ਦੇ ਨਾਲ ਅਸੀਂ ਬੋਲੀ ਲਾਉਂਦੇ, ਪੰਜ ਸਾਲ ਵਸਾ ਕੇ ਰੱਖੀ ਜੀ ਅਸੀਂ ਕੁੜੀ, ਇਹੋ ਜੀ ਕੋਈ ਗੱਲ ਨਹੀਂ। ਇਹ ਤੋਂ ਬਾਅਦ ਤਿੰਨ ਕੇਸ ਇਹਨਾਂ ਨੇ ਸਾਡੇ ਤੇ ਲਾਤੇ ਜੀ। ਹਜੇ ਅਸੀਂ ਸਾਨੂੰ- ਅਸੀਂ ਧੱਕਾ ਕਰਦੇ ਹਾਂ ਜੀ ਸਾਨੂੰ ਐਂ ਕਰਕੇ।
ਪਹਿਲਾ ਕੇਸ
ਨਹੀਂ, ਪਹਿਲਾਂ ਇਹ ਸਾਡੇ ਨਾਲ ਧੱਕਾ ਕਰਨ ਲੱਗ ਗਏ ਜੀ, ਆ ਕੇ ਸਾਡੇ ਜਿੰਦੇ ਤੋੜਨ ਲੱਗ ਗਏ। ਮੈਂ ਤੇ ਮੇਰੀ ਮਾਂ ਤੇ ਇਕੱਲੀ ਮੇਰੀ ਮਾਂ ਨਾਲ ਕੁੱਟਮਾਰ ਕਰਕੇ ਗਈ ਜੀ, ਠੀਕ ਹੈ ਜੀ। ਇਹ ਦੁਬਾਰਾ ਅਸੀਂ ਡੀਐਸਪੀ, ਇਹ ਦੁਬਾਰਾ ਜਦੋਂ ਇਹ ਸਾਡੇ ਨਾਲ ਜਿੰਦੇ ਤੋੜ ਕੇ ਧੱਕੇ ਕਰਨ ਲੱਗ ਗਏ ਜੀ, ਫੇਰ ਅਸੀਂ ਕੇਸ ਲਾਇਆ ਜੀ। ਫੇਰ ਇਹਨਾਂ ਨੇ ਤਿੰਨ ਲਾਤੇ।
ਮਾਤਾ ਨੂੰ ਬੁਲਾਓ ਵੀ।
ਮਾਤਾ ਗਏ ਹੋਏ ਨੇ ਜੀ।
ਕਿੱਥੇ?
ਪਾਸੇ ਗਏ ਹੋਏ ਨੇ ਜੀ।
ਤੁਸੀਂ ਤਾਂ ਮੈਨੂੰ ਕਹਿੰਦਾ ਹਜ਼ੂਰ ਸਾਹਿਬ।
ਮੈਂ ਤੁਹਾਨੂੰ ਕਿਹਾ ਜੀ ਪੰਦਰਾਂ ਤਰੀਕ ਤੋਂ ਬਾਅਦ ਤੁਹਾਡੇ ਟਾਈਮ ਹੀ ਮੰਗਿਆ ਜੀ ਬਾਬਾ ਜੀ।
ਮੰਮੀ ਤੁਹਾਡੀ ਬੁਲਾ ਲਓ, ਕੋਈ ਗੱਲ ਨਹੀਂ, ਬਹਿ ਗਈ ਗੱਲ ਹੋਊ।
ਨਹੀਂ ਹੈਗੇ
ਸਾਡੇ ਕੋਲ ਟਾਈਮ ਨਹੀਂ ਨਾ ਹੈਗਾ।
ਗੱਲ ਪਤਾ
ਮਾਤਾ ਜੀ, ਅਸੀਂ ਤਾਂ ਕਿਹਾ ਜੀ ਇਸ ਤਾਂ ਪੰਦਰਾਂ ਤਰੀਕ ਤੋਂ ਬਾਅਦ ਆਪ ਆ ਜਾਂਗੇ ਇੱਥੇ ਤੁਹਾਡੇ ਮੂਹਰੇ ਹੱਥ ਜੋੜ
ਪੰਦਰਾਂ ਤਰੀਕ ਦਾ ਜਾਣਾ ਤੇਰੀ ਮਾਤਾ ਨੇ।
ਅਸੀਂ ਤਾਂ ਤੁਹਾਡੇ ਮੂਹਰੇ ਆਪ ਹੱਥ ਜੋੜਦੇ, ਪੰਦਰਾਂ ਤਰੀਕ ਤੋਂ ਬਾਅਦ ਅਸੀਂ
ਬਹਿ ਗਈ ਉਹ ਪਤਾ ਗੱਲ ਕੀ ਹੈ, ਬਹਿ ਕੇ ਭੱਜਣ ਭੱਜਣ ਨਾਲ ਤਾਂ ਗੱਲ ਨਹੀਂ ਹੋਣੀ ਬਾਈ।
ਕੋਈ ਭੱਜਦਾ ਨਹੀਂ, ਕੁਛ ਕੋਈ ਭੱਜਦਾ ਨਹੀਂ, ਕੁਛ ਨਹੀਂ ਹੈਗਾ। ਬਹਿ ਕੇ ਆਈ ਬਹੁਤ ਵੇਲੇ ਬੈਠੇ
ਗੱਲ ਸੁਣ ਕੇ ਪਤਾ ਲੱਗ ਜਾਂਦਾ ਵੀ ਵਿੱਚੋਂ ਕੀ ਗੱਲਬਾਤ ਹੈ ਨਾ।
ਬਾਬਾ ਜੀ ਇੱਕ ਮਿੰਟ ਜੀ, ਇਹਨਾਂ ਦੀ ਪੰਚਾਇਤ ਜ਼ਿੰਮੇਵਾਰੀ ਲੈਂਦੀ ਸੀ ਜੀ। ਪੰਚਾਇਤ ਕਹਿੰਦੀ ਜੀ ਅਸੀਂ ਜ਼ਿੰਮੇਵਾਰੀ ਲਵਾਂਗੇ ਜੀ। ਪੰਚਾਇਤ ਨੇ ਕੀ ਕਰਿਆ, ਪੰਜ ਸੱਤ ਮੁੰਡੇ ਲੈ ਕੇ ਇਹ ਨਾਲੇ ਕੁੜੀ ਨੂੰ ਲੈ ਕੇ ਆ ਗਿਆ ਜੀ। ਥਾਣੇ 'ਚ ਗੱਲਬਾਤ ਹੋਈ। ਅਸੀਂ ਮੈਂਬਰ ਸਾਹਿਬ ਨੂੰ ਮੌਜੂਦਾ ਪੁੱਛਿਆ ਜੀ ਵੀ ਭਾਈ ਤੁਸੀਂ ਤਾਂ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ ਹੈ, ਇਹ ਕਹਿੰਦੇ ਸਾਡੇ ਤਾਂ ਆਪੇ ਤੋਂ ਬਾਹਰ ਹੋ ਰਹੇ ਨੇ ਜੀ। ਇਹਨਾਂ ਦੇ ਪੰਚਾਇਤ ਮੈਂਬਰ ਨੇ ਸਾਨੂੰ ਕਹੀ ਜੀ ਇਹ ਗੱਲ, ਕਹਿੰਦੇ ਸਾਡੇ ਤਾਂ ਆਪੇ ਤੋਂ ਬਾਹਰ ਹੋ ਰਹੇ ਨੇ। ਕਿਹਨੂੰ ਅਸੀਂ ਜ਼ਿੰਮੇਵਾਰੀ ਕਹੀ ਜੀ? ਵੀ ਅਸੀਂ ਸਾਡਾ ਇਹੀ ਕਸੂਰ ਆ ਵੀ ਜੇ ਅਸੀਂ ਕੁੱਟ ਖਾਈ ਗਏ ਪੰਜ ਸਾਲ ਜੀ ਤਾਂ ਹੀ ਇਹੀ ਗੱਲ ਆਈ ਸਾਡੀ।
ਨਹੀਂ, ਜਦੋਂ ਪ੍ਰੀਸਾ ਲਾਉਂਦਾ ਸੀ ਉਦੋਂ ਲਾਗੇ ਤੇਰੇ ਕੌਣ ਸੀ?
ਕਿਹਦੇ ਜੀ?
ਕੁੜੀ ਪ੍ਰੀਸਾ।
ਮੇਰੇ ਬੇਟੇ ਨੇ ਕਿਹਾ ਜੀ, ਪੰਜ ਸਾਲ ਦਾ ਬੇਟਾ ਮੇਰਾ, ਮੇਰੇ ਬੇਟੇ ਨੇ ਦੱਸਿਆ ਜੀ। ਮੈਂ ਨਹੀਂ, ਮਾਤਾ ਦੇ ਦਾਗ ਲਾਇਆ ਹੋਇਆ ਸਾਡੀ ਪੰਚਾਇਤ। ਉਹ ਗੱਲਾਂ ਹੋਈਆਂ ਨੇ ਜੀ। ਇੱਕ ਮਿੰਟ ਜੀ, ਦੋ ਸਾਲ ਦੀ ਮੇਰੇ ਘਰ ਵਾਲੀ ਬੈਠੀ ਹੈ ਜੀ ਹਨਾ ਜੀ।
ਜਿਹੜੀ ਸੱਚਾਈ ਉਹ ਸਹੀ ਹੋਊਗੀ, ਕੋਈ ਗੱਲ ਨਹੀਂ। ਹਾਂ,
ਇੱਕ ਆਪਾਂ ਪ੍ਰੈਸ ਲਾਉਨੇ ਆ, ਉਹਦਾ ਨਿਸ਼ਾਨ ਛੇਤੀ ਜਾਂਦਾ ਨਹੀਂ।
ਹਾਂ ਹੈਗਾ ਜੀ, ਹੈਗਾ ਜੀ ਮਾਤਾ ਦੇ ਪ੍ਰੈਸ।
ਹਨਾ ਜੀ, ਉਹਦਾ ਜਦੀ ਫਿਰ ਜੇ ਬਣਦੀ ਕਾਰਵਾਈ
ਉਹਦਾ ਕਲੀਅਰ ਹੋਈ ਉਹਦਾ ਹੋ
ਮਾਤਾ ਦੇ ਪ੍ਰੈਸ਼ਰ ਦਾ ਨਿਸ਼ਾਨ ਹੈਗਾ ਜੀ।
ਉਹ ਗੱਲਾਂ ਆਪਾਂ ਦੇੜਨੀ ਨਹੀਂ ਹੈਗੀਆਂ।
ਤੇ ਹੁਣ
ਚੱਲ ਐ ਵੀ ਤੁਹਾਡਾ ਤਾਂ ਨਿਬੜ ਜੇ ਯਾਰ, ਘਰ ਬਸ ਜੇ, ਗੱਲ ਤਾਂ ਹੈ।
ਦੇਖੋ, ਜਿਹੜਾ ਤੁਸੀਂ ਲਵੇ ਲਾਉਣ ਦੇ ਮੂੰਹ ਤੇ ਆਪਾਂ ਉਸ ਹਿਸਾਬ ਨਾਲ ਗੱਲ ਕਰੀਏ।
ਉਹੀ ਗੱਲ ਆ, ਲਵੇ ਹੀ ਲਾਉਣੀ ਆਪਾਂ ਤਾਂ ਜੀ, ਕੁੜੀ ਛੱਡਣੀ ਨਾ, ਨਾ, ਜੇ-
ਜੇ ਕੋਈ ਹੋਰ ਗੱਲਬਾਤ ਆ ਦੋਨੇ ਤਰ੍ਹਾਂ ਆਪਾਂ ਕਰ ਲੈਣਾ। ਜੇ ਦੇਖੋ, ਇਹਨੂੰ ਹੱਕ ਜਾਂ ਲਵੇ ਲਾਉਣ ਦੇ, ਬਾਕੀ ਉਹਨਾਂ ਦੀ ਮਰਜ਼ੀ ਆ ਕਿਵੇਂ ਕਰਨਾ ਨਾ
ਨਾ ਲਵੇ ਹੀ ਲਾਵਾਂਗੇ ਆਪਾਂ ਤਾਂ ਜੀ।
ਅਸੀਂ ਵੀ ਉਹਨੂੰ ਇਹੀ ਗੱਲ ਆਖੀ, ਪਿਛਲੀਆਂ ਗੱਲਾਂ ਭੁਲਾ ਕੇ ਭਾਈ ਵੀ
ਹਾਂ, ਭੁੱਲਣੀਆਂ ਪੈਣੀਆਂ ਬਾਈ ਰਹਿਣਾ।
ਦੇਖੋ, ਪਤਾ ਕੀ ਆ ਜੀ, ਇਹ ਸਦਾ ਹੀ ਨਹੀਂ ਮਾਹੌਲ ਐ ਰਹਿੰਦਾ ਹੁੰਦਾ ਵੀ ਸਦੀ ਆਪਣੀ ਐ ਰਹੇ ਹਨਾ।
ਥਾਣੇ ਦੇ ਵਿੱਚ ਵੀ ਇਹੀ ਗੱਲ ਹੋਈ ਸੀ ਜੀ ਵੀ
ਹੋ ਜਾਂਦਾ ਜੀ।
ਪਰ ਆਹ ਜਿਹੜਾ ਉੱਥੇ ਅਸਲੇ ਸਰਪੰਚ ਸਾਹਿਬ ਦੇਖੋ, ਜਿਹੜਾ ਉੱਥੇ ਥਾਣੇ 'ਚ ਹੋਇਆ, ਪੁਲਿਸ ਲਾਈਨ ਦੇ ਵਿੱਚ ਹੋਇਆ, ਇਧਰੋਂ ਵਧੀਕੀ ਹੋਈ, ਉਹ ਮਾੜੀ ਹੋਈ, ਉਹ ਕਰਨੀ ਨਹੀਂ ਚਾਹੀਦੀ ਸੀ, ਕਿਉਂਕਿ ਉਹ ਲਵੇ ਲਾਉਣ ਗੱਲਾਂ ਥਾਣੇ 'ਚ ਕੁੱਟ ਕਟਾਈ ਹੋ ਗਈ ਜਿਹੜੀ ਪੁਲਿਸ ਲਾਈਨ ਦੇ ਵਿੱਚ ਜੀ। ਚਲੋ ਉਦਣ ਨਹੀਂ ਬਣੀ ਦੀ ਗੱਲ, ਦੂਸਰੇ ਦਿਨ ਲੱਗ ਜਾਂਦੀ ਲਵੇ, ਕੋਈ ਨਾ ਕੋਈ ਤਾਂ ਹੁੰਦਾ ਹੀ ਆ।
ਅਸੀਂ ਉਹਦੇ ਵੀ ਇਹੀ ਗੱਲ ਕਹੀ ਹੈ ਜੀ ਵੀ ਹੱਥ ਬੰਨੇ ਸਰਪੰਚ ਸਾਹਿਬ ਦੇ, ਅਸੀਂ ਉਹਦੇ ਕੀ ਗੱਲ ਕਹੀ ਹੈ?
ਉੱਤੇ ਗਲਤ
ਇੱਕ ਮਿੰਟ, ਥਾਣੇ ਬਾਲੀਆਂ ਦੇ ਵਿੱਚ ਰੌਲਾ ਹੈਗਾ, ਪਰ ਸੌ ਬੰਦਾ ਸੀ।
ਉਦਣ, ਹਾਂ, ਉਦਣ ਹੈਗੇ ਉਦਣ ਅੱਜ ਵਿੱਚ।
ਠੀਕ ਹੈ, ਤੁਹਾਡੇ ਪਿੰਡ ਦੇ ਬੰਦੇ ਵੀ, ਸਾਡੇ ਪਿੰਡ ਦੇ ਵੀ ਸੀਗੇ। ਸਾਰੇ ਬੰਦਿਆਂ ਨੇ ਮੰਨ ਲੈ ਤੇਰੇ ਪੈਰੀਂ ਹੱਥ ਲਾਉਣ ਤੱਕ ਵੀ ਗਏ ਵੀ ਚੱਲ ਯਾਰ ਜੇ ਘਰ ਬਣ ਸਮਝਾਇਆ, ਤੈਨੂੰ ਰਿਕਵੈਸਟ ਕੀਤੀ ਤੇ ਮੈਂ ਮੰਨਦਾ ਯਾਰ ਤੇ ਸਾਡਾ ਕੁੜੀ ਨੂੰ ਕਸੂਰ ਹੈਗਾ।
ਉਦਣ ਬਹੁਤ ਗਿਆ, ਹਾਂ, ਉਦਣ ਇਹੀ
ਹਾਂਜੀ ਹਾਂਜੀ, ਇੱਕ ਮਿੰਟ, ਤੁਸੀਂ ਸਾਰੇ ਬੈਠੇ ਹੋ, ਤੁਸੀਂ ਸਾਰੇ ਇੱਕ ਮਿੰਟ ਜੀ, ਮੇਰੀ ਗੱਲ ਤਾਂ ਸੁਣੋ ਇੱਕ ਮਿੰਟ। ਕੱਲਾ ਮੁੰਡਾ ਕਾਹਤੋਂ ਮੂਹਰੇ ਕਰ ਰੱਖਿਆ? ਮੁੰਡੇ ਦਾ ਬਾਪ ਕਿਉਂ ਨਹੀਂ ਕਰਦੇ ਮੂਹਰੇ? ਕੱਲਾ ਮੁੰਡਾ ਕਿਉਂ ਕਰ ਰੱਖਿਆ? ਨਹੀਂ, ਮੁੰਡੇ ਦਾ ਬਾਪ ਕਰੋ, ਮੁੰਡੇ ਦਾ ਮੈਂ ਤਾਂ ਰਿਸ਼ਤਾ ਕਰਨ ਮੁੰਡੇ ਦਾ ਬਾਪ ਆਇਆ ਸੀ ਜੀ, ਵਿਚੋਲਾ ਆਇਆ ਸੀ, ਮੁੰਡੇ ਦਾ ਬਾਪ ਕਰੋ, ਸਿਆਣੇ ਰਿਸ਼ਤੇਦਾਰ ਕਰੋ ਜੀ।
ਇੱਕ ਮਿੰਟ।
ਇਹ ਜਵਾਕ ਨਾਲ ਮੈਂ ਕੀ ਕਰਾਂ ਜੀ? ਇਹ ਲਿਆ ਕੇ ਚਾਰ ਮਲਾਂਗੜੇ ਚਾੜਦਾ ਦਾ ਮੇਰੇ
ਯਾਰ ਉਹ ਤਾਂ ਚੱਲ ਹੁਣ ਅਸੀਂ ਬੈਠੇ ਹਾਂ ਜਥੇਬੰਦੀ
ਚਾਰ ਮਲਾਂਗੜੇ ਉਹਦੇ ਲਿਆ ਅੱਜ ਲਿਆਉਂਦਾ ਸੀ ਤਾਂ ਚਾਰ ਮਲਾਂਗੜੇ ਲਿਆ ਕੇ ਚਾੜਦਾ।
ਹੁਣ ਸਰਪੰਚ ਸਾਹਿਬ ਆਏ ਨੇ ਯਾਰ, ਇਹ ਵੀ ਐ ਐ ਥੋੜੀ ਆ ਪਿੰਡ ਦੇ
ਤੇਰੀ ਭੈਣ ਦੁਖੀ ਹੋਵੇ ਨਾ, ਸਾਰੇ ਹੀ ਆਉਂਦੇ ਆ। ਤੇਰੀ ਭੈਣ ਹੁੰਦੀ ਨਾ ਦੁਖੀ, ਤੂੰ ਵੀ ਲੈ ਕੇ ਜਾਣੀ।
ਸਾਨੂੰ ਤਾਂ ਤੂੰ ਫੋਨ ਕਰੇਗਾ, ਤੇਰੇ ਕੋਲ ਵੀ ਆਵਾਂਗੇ ਦਿਨ ਰਾਤ ਜਦੋਂ ਮਰਜ਼ੀ
ਜਾਣਾ ਹੀ ਪੈਂਦਾ।
ਉਹਦੇ ਵੀ ਸ਼ਾਮ ਤੱਕ ਦੇ ਹਾੜੇ ਕੱਢੀ ਗਈ ਸੀ।
ਜਿਹਦੀ ਭੈਣ ਹੋਵੇ ਨਾ, ਉਹਨੂੰ ਦੁੱਖ ਲੱਗਦਾ ਕਿ ਜਾਣਾ ਹੀ ਪੈਂਦਾ ਜਦੋਂ ਫੋਨ ਕਰਦੀਆਂ
ਮਾਤਾ ਜੀ, ਅਸੀਂ ਪੰਜ ਸਾਲ ਤਾਂ ਹੀ ਔਖੇ ਹੋਏ ਜੀ ਅਸੀਂ।
ਜੇ ਉਹ ਦੁਖੀ ਨਾ ਹੁੰਦੀ, ਉਹ ਦੁਖੀ ਨਾ ਹੁੰਦੀ, ਉਹ ਫੋਨ ਕਿਉਂ ਕਰਦੀ?
ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਨਹੀਂ।
ਫੇਰ ਉਹੀ ਤੇ ਕਿਹਾ।
ਅਸੀਂ ਤਾਂ ਕਹਿੰਦੇ ਨਹੀਂ ਵੀ ਦੁਖੀ ਨਹੀਂ ਹੋ ਸਕਦਾ ਉਹ ਸਾਡੇ ਤੋਂ ਜ਼ਿਆਦਾ ਦੁਖੀ ਹੋਵੇ।
ਹੁਣ ਹਰ ਇੱਕ ਤੜਫਦੀ
ਜਦੋਂ ਇੱਕ ਮਿੰਟ ਜੀ, ਅਸੀਂ ਅਸੀਂ ਇਹ ਗੱਲ ਕਹਿੰਦੇ ਆ, ਜਦੋਂ ਇੰਨਾ ਕੁਝ ਲਿਖਿਆ ਤਾਂ ਇੰਨਾ ਕੁਝ ਕਹਿਤਾ ਵੀ ਉਹ ਦੁਖੀ ਆ, ਫਿਰ ਸਾਡੇ ਨਾਲ ਕਾਹਤੋਂ ਬੈਰ ਕੱਢ ਰਹੇ ਨੇ ਜੀ? ਸਾਡਾ ਕਸੂਰ ਕੀ ਹੋ ਗਿਆ ਜੀ? ਅਸੀਂ ਇੰਨੇ ਮਾੜੇ ਜੀ, ਇੰਨਾ ਕੁਝ ਇਹਨਾਂ ਨੇ ਕੋਰਟ ਕੇਸਾਂ 'ਚ ਲਿਖਿਆ ਤਾਂ ਜੀ, ਪੰਜ ਸਾਲ ਚੁੱਪ ਰਹੇ ਜੀ।
ਪੰਚਾਇਤਾਂ ਦੇ ਵਿੱਚ ਪੰਜ ਛੇ ਵਜੇ
ਅਸੀਂ ਉਦੋਂ ਲਾਏ ਜਦੋਂ ਐਨ ਸਾਡੇ ਤੇ ਆ ਕੇ ਚੜ੍ਹਦੇ ਰਹੇ ਜੀ, ਜੇ ਨਹੀਂ ਚੜ੍ਹਦੇ ਰਹੇ ਪੁੱਛ ਲਓ।
ਮੌਕੇ ਦੇ ਦੇ ਵੀ ਇੱਕ ਉਦੋਂ ਬਾਅਦ
ਐ ਕਰ ਬੱਬੀ, ਇੱਕ ਵਾਰ ਤੂੰ ਮੌਕਾ ਦੇ ਕੇ ਦੇਖ ਲਓ ਯਾਰ, ਕੀ ਗੱਲ ਆ।
ਮੈਂ ਕੋਈ ਗੱਲ ਨਹੀਂ, ਹਜੇ ਤਾਂ ਨਹੀਂ। ਦੇਖੋ ਜੀ, ਮੇਰੀ ਮਾਤਾ ਨੂੰ ਆ ਜਾਣ ਦੋ, ਮੈਂ ਆਪਦੇ ਰਿਸ਼ਤੇਦਾਰ ਲੈ ਕੇ ਆਉਂਗਾ ਜੀ।
ਕਦੋਂ ਆ ਜੂ ਮਾਤਾ? ਕਦੋਂ?
ਮੈਂ ਤੁਹਾਡੇ ਲਈ ਉੱਥੇ ਆ ਜਾਊਂਗਾ ਜੀ, ਤੁਹਾਡੇ ਲਈ ਉੱਥੇ ਆ ਜਾਊਂਗਾ ਮੈਂ, ਜਿੱਥੇ ਕਹੂੰ ਉੱਥੇ, ਉਰੇ ਕਹੂੰ ਉਰੇ ਜੀ, ਉੱਥੇ ਕਹੂੰ ਉੱਥੇ ਆ ਜਾਊਂ ਜੀ।
ਪਰ ਪਤਾ ਕੀ ਗੱਲ ਸੁਣਾ, ਸੰਗਤ ਸੰਗਤ ਨੂੰ ਧੱਕਦੇ
ਪਰ ਐ ਨਹੀਂ ਨਾ ਜੀ, ਇਹ ਵੀ ਕਹਿੰਦੇ ਨਿਮਕੇ ਦਾ ਅਸੀਂ ਗੱਲ ਕਰਦੇ ਹਾਂ, ਇਹ ਤਾਂ ਕਹਿੰਦੇ ਅਸੀਂ ਕੁੱਟ ਕੇ ਫਸਾਵਾਂਗੇ, ਉਹ ਗੱਲਾਂ ਗਲਤ ਨਹੀਂ ਹੈਗੀਆਂ।
ਯਾਰ ਆਪਾਂ ਇਹਦੀ ਗਲਤੀ ਹੈ ਕੋਈ ਤਾਂ ਕੁੜੀ ਨੇ ਜੀ ਦੋਨੇ ਪਾਸੇ ਆ।
ਮੇਰੇ ਤੋਂ ਮੁੰਡਾ
ਨਹੀਂ ਤਾਂ ਦੋਨੇ ਪਾਸੇ ਕਹਿਣੀ ਪਊਗਾ ਜੀ, ਇੱਕ ਦਰ ਤੋਂ ਆਪਾਂ ਕਹੀ ਨਹੀਂ ਜਾਂਦੇ।
ਜੀ ਕੰਮ ਅਸੀਂ
ਮੁੰਡੇ ਦੇ ਕੁੜੀ ਦੇ ਕੁੜੀ ਦੇ ਮਾਮਾ ਜੀ ਇੱਕ ਜੀ, ਇੱਕ ਕੁੜੀ ਦਾ ਫਾਦਰ ਸਾਹਿਬ ਆ ਜਾਣਾ ਵੀ ਕੁੜੀ ਨੇ ਮੇਰੇ ਫੱਟੀ ਮਾਰੀ ਨਹੀਂ, ਤੇ ਕੁੜੀ ਦੇ ਮਾਮਾ ਜੀ ਸਿੱਧੂ ਬੁੱਧ ਵਾਲੇ ਨੇ, ਉਹ ਕਹਿ ਦੇਣ ਵੀ ਕੁ- ਕੁੜੀ ਨੇ ਮੰਨਿਆ ਨਹੀਂ ਹੈਗਾ, ਕੁੜੀ ਨੇ ਮੇਰੇ ਫੱਟੀ ਮਾਰੀ।
ਜਿਹੜੇ ਬੰਦੇ ਪਹਿਲਾਂ ਵਿੱਚ ਤੇ
ਮੇਰੇ ਮਾਂ ਨੇ ਪੰਜ ਸੱਤ ਗਏ ਕੁੱਟਿਆ, ਥੱਪੜ ਮਾਰਿਆ ਜੀ। ਬਲਵਾੜ ਪਿੰਡ ਦੇ ਸਰ- ਉਹ ਦੀ ਮੁੰਡਾ ਦੀ ਇਹਨਾਂ ਦੇ ਮਾਮੂ ਦੇ ਮੁੰਡੇ ਨੇ ਪਾਇਆ ਵਿੱਚ।
ਅਸੀਂ ਗੱਲ ਕਹਿਣੇ ਆਈ, ਅਸੀਂ ਜੇ ਅਸੀਂ ਕਸੂਰਵਾਰ ਹੋਈ, ਅਸੀਂ ਸਾਡਾ ਸਿਰ
ਤੇਰੀ ਗੱਲ ਮੰਨਦੇ ਜਿਹੜੀ ਗਲਤੀ ਹੈ ਤੂੰ ਕਹਾਂਗੇ ਆਪਾਂ, ਐ ਨਹੀਂ ਹੈਗਾ।
ਹਾਂਜੀ,
ਦੋਨੇ ਤਰ੍ਹਾਂ ਜੇ ਦੋਨੇ ਦੀ ਗਲਤ ਦੋਨਾਂ ਨੂੰ ਕਹਾਂਗੇ ਜੀ।
ਉਹੀ ਗੱਲ ਜੇ
ਹੁਣ ਆਪਾਂ ਇੱਕ ਦੀ ਸੁਣ ਕੇ ਨਹੀਂ ਅਸੀਂ ਕਹਿ ਸਕਦੇ ਵੀ ਹਾਂ ਵੀ ਅਸੀਂ ਉਹਦੀ ਸੁਣ ਲਈਏ ਵੀ ਤੇਰੀ ਨਾ ਸੁਣੀ, ਤੇਰੀ ਵੀ ਸੁਣਨਾ ਆਇਆ।
ਅਸੀਂ ਵੀ ਔਖੇ ਆ ਜੀ, ਅਸੀਂ ਵੀ ਨਹੀਂ ਕਿਹਦਾ ਜਵਾਕ ਜੀ ਕਰਦਾ ਵੀ ਆਪਦੇ ਪੰਜ ਸਾਲ ਦਾ ਜਵਾਕ ਛੱਡ ਲੂਗਾ ਜੀ, ਦੱਸੋ।
ਜਵਾਕ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ, ਪੜ੍ਹਾਈ ਦਾ ਨੁਕਸਾਨ।
ਮੇਨ ਗੱਲ ਜਵਾਕ ਦੀ ਜ਼ਿੰਦਗੀ, ਪਤਾ ਗੱਲ ਕੀ ਹੈ?
ਅਸੀਂ ਇੱਜ਼ਤ ਤਾਂ ਤੇਰੀ ਹੋਈ ਆ, ਇੱਥੋਂ ਦੇ ਪਿੰਡ ਦੀ ਇੱਜ਼ਤ ਆ, ਤੇਰੇ ਸਹੁਰੇ ਦੀ ਨਾਂ ਨਾਂ ਵੱਜਦਾ, ਤੇਰੇ ਪਿਓ ਦਾ ਨਾਂ ਵੱਜਦਾ, ਇੱਜ਼ਤ ਤਾਂ ਤੁਹਾਡੀ ਹੋਈ ਆ। ਚਾਹੇ ਜੋ ਮਰਜ਼ੀ ਹੁੰਦਾ, ਲੜਾਈ ਝਗੜੇ ਹੁੰਦੇ, ਜਿਹੜੇ ਤਲਾਕਾਂ ਰਾਹੀਂ ਕੇਸ ਵਜਾਉਂਦੇ ਨੇ, ਗਲਤ ਗੱਲ ਆ। ਆਨੰਦ ਕਾਰਜ ਕਰਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗਵਾਹ ਰੱਖਿਆ, ਫਿਰ ਆਪਾਂ ਇੱਜ਼ਤ ਆਪਣੀਆਂ ਘਰੇ ਕਿਉਂ ਨਹੀਂ ਰੱਖਦੇ? ਮਾੜੀ ਮਾੜੀ ਗੱਲ ਤੋਂ ਆਪਾਂ ਫਰਕ ਪਵਾ ਕੇ ਕਿਉਂ ਕਹਿ ਦਿੰਦੇ ਆ? ਉਹ ਗੱਲ ਗਲਤ ਆ, ਜਿਹੜਾ ਮਾਲਕ ਤੀਵੀਂ ਦਾ ਝਗੜਾ ਕੋਈ ਨਿਬੇੜ ਨਹੀਂ ਸਕਦਾ, ਉਹ ਹੁੰਦਾ ਹੀ ਹੁੰਦਾ ਹਰ।
ਚਲੋ ਮਾੜਾ ਮੋਟਾ ਹੁੰਦਾ ਜੀ।
ਜਿਹੜਾ ਤੀਜਾ ਬੰਦਾ ਦਖਲਅੰਦਾਜ਼ੀ ਕਰਦਾ ਉਹ ਵੀ ਗੱਲ ਗਲਤ ਆ, ਚਾਹੇ ਤੇਰੀ ਮਾਂ ਕਰਦੀ ਚਾਹੇ ਇਧਰੋਂ ਕਰਦਾ ਕੋਈ ਇਹਦੇ ਪੇਕਿਆਂ ਵੱਲੋਂ, ਉਹ ਗਲਤ ਗੱਲ ਆ। ਫਰਕ ਹੀ ਤਾਂ ਪੈਂਦਾ ਜਦੋਂ ਤੀਜਾ ਬੰਦਾ ਦਖਲਅੰਦਾਜ਼ੀ ਦਿੰਦਾ, ਚਾਹੇ ਕੁੜੀ ਦੇ ਪੇਕਿਆਂ ਵੱਲੋਂ ਦੇਣ, ਚਾਹੇ ਮੁੰਡੇ ਦੇ ਪੇ- ਪੇਕਿਆਂ ਵੱਲੋਂ ਦੇਣ, ਮਾਂ ਪਿਓ ਦੇਣ, ਰਿਸ਼ਤੇ ਤਾਂ ਹੀ ਟੁੱਟਦੇ ਪਏ ਆ।
ਨਹੀਂ ਇੱਕ ਮਿੰਟ ਬਾਬਾ ਜੀ, ਆਪਣੀ ਗੱਲ ਹੋ ਗਈ ਸੀ ਸਵੇਰੇ।
ਅਸੀਂ ਤੁਹਾਨੂੰ ਕਹਿ ਜੀ ਪੰਦਰਾਂ ਤਰੀਕ ਨੂੰ ਆ।
ਤੁਸੀਂ ਤੁਹਾਨੂੰ ਮੈਂ ਦੱਸਿਆ ਨਹੀਂ ਮੈਂ ਜਦੋਂ ਕੇਸ ਹੋਇਆ ਨਾ ਤੰਨਾ, ਤੁਸੀਂ ਉੱਥੇ ਫੋਨ 'ਚ ਹੀ ਪੁੱਛ ਰਹੇ ਸੀ ਵੀ ਤੂੰ ਕੁੜੀ ਤੁਸੀਂ ਹਨਾ ਮੈਨੂੰ, ਹਾਂ ਵੀ ਤੁਸੀਂ ਕੇਸ ਕਰਕੇ ਨਾਲ ਸਾਡੇ ਕੋਲੇ ਆ ਗਏ, ਫਿਰ ਤੁਸੀਂ ਇੱਕ ਵਾਰ ਸਾਨੂੰ ਤਾਂ ਦੱਸ ਦੇ ਵੀ ਅਸੀਂ ਆਣਾ ਗਾ ਜੀ ਉਰੇ।
ਇਹਨਾਂ ਨੇ। ਸਰਪੰਚ ਸਾਹਿਬ ਤੁਹਾਡਾ ਬਾਈ ਨੂੰ ਫੋਨ ਲਾਇਆ।
ਨਹੀਂ ਜੀ, ਤੁਸੀਂ ਮੈਨੂੰ ਹੈਗਾ ਕਹਿੰਦੇ ਪੰਦਰਾਂ ਨੂੰ ਆ ਜਾਣਾ, ਮੈਂ ਜੀ ਮੈਨੂੰ ਐਡਰੈਸ ਦੱਸ।
ਜਥੇ ਬੰਦੀ ਆ, ਤੁਹਾਡਾ ਸਤਿਕਾਰ ਆ।
ਤੁਸੀਂ ਮੈਨੂੰ ਤੁਸੀਂ ਮੈਨੂੰ- ਨਹੀਂ ਤੁਹਾਡੀ ਗੱਲ, ਤੁਸੀਂ ਮੈਨੂੰ ਕਿਹਾ ਵੀ ਮੰਮੀ ਮੇਰੀ ਹਜ਼ੂਰ ਸਾਹਿਬ ਗਈ ਆ।
ਹਾਂਜੀ।
ਠੀਕ ਹੈ ਜੀ, ਸਾਨੂੰ ਲੱਗ ਗਿਆ ਜੀ ਪਤਾ ਘਰੇ।
ਠੀਕ ਹੈ ਜੀ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਝੂਠ ਬੋਲਦਾ।
ਹਾਂ, ਤੁਸੀਂ
ਅਸੀਂ ਵੀ ਬੰਦੇ ਦਾ ਪਤਾ ਲੱਗ ਜੇ ਸੱਚ ਬੋਲਦਾ ਕਿ ਝੂਠ ਬੋਲਦਾ।
ਅਸੀਂ ਤਾਂ ਅਸੀਂ ਤਾਂ ਐਂ ਮਹਾਰਾਜ ਅੱਜ ਤਾਂ ਤੁਹਾਨੂੰ ਕਹਿੰਦੇ ਪੰਦਰਾਂ ਤਰੀਕ ਤੱਕ ਤੁਸੀਂ ਰਹਿ ਜਾਓ
ਅਸੀਂ ਵੀ ਤਾਂ ਹੀ ਆਏ।
ਪਰ ਪਤਾ ਕੀ ਹੈ ਜੀ, ਦੇਖੋ
ਪੰਦਰਾਂ ਤਰੀਕ ਤੱਕ ਤੁਸੀਂ ਰਹਿ ਜਾਓ ਜੀ, ਅਸੀਂ ਉਹ-
ਆਪਾਂ ਨੇ ਇਹਨੂੰ ਗੱਲ ਨੂੰ ਵਧਾਉਣਾ ਤਾਂ ਹੈ ਨਹੀਂ, ਆਪਾਂ ਤਾਂ ਲਵੇ ਲਾਉਣਾ, ਸਾਰੇ ਆਪਾਂ ਸਾਂਝੇ ਬੰਦੇ ਹਾਂ।
ਤਾਂ ਹੀ ਮੈਨੂੰ ਕਿਹਾ
ਪਰ ਸਾਂਝੇ ਬੰਦੇ ਜੇ ਆਪਾਂ ਤਿੜਕ ਵਾਲੀ ਗੱਲ ਕਰਾਂਗੇ ਫਿਰ ਇਹ ਹਾਂ, ਬਹਿ ਕੇ ਗੱਲ ਕਰਾਂਗੇ।
ਫੇਰੇ ਲੱਗਦੀ ਆ ਜੇ ਆਪਾਂ ਕਿਤੇ ਬਹਿ ਕੇ ਗੱਲ ਕਰਾਂਗੇ।
ਮੈਂ ਇਹਨਾਂ ਨੂੰ ਤਾਂ ਹੀ ਕਿਹਾ ਸੀ, ਗੱਲ ਤਾਂ ਬਹਿ ਕੀ ਹੁੰਦੀ ਆ, ਜਦ ਹੁਣ ਪੂਰੀ ਕਹੀ ਜਾਂਦੇ ਹੋਰ ਗੱਲਾਂ ਫਿਰ ਆਇਆ ਨਹੀਂ। ਹੁਣ ਇੱਕ ਮਿੰਟ ਹੋਰ, ਹੁਣ ਘਰੇ ਤਾਂ ਕੋਈ ਹੈਗੇ ਸੀ, ਜੇ ਤਾਂ ਗੱਲ ਮੰਨਦਾ ਸਾਰਾ ਕੁਝ ਖੁੱਲਾ।
ਘਰੋਂ ਮੈਂ ਗਿਆ ਜੀ ਬਾਬਾ ਜੀ, ਪੰਜ ਮਿੰਟ ਹੋ- ਅੱਧਾ ਘੰਟਾ ਹੋਇਆ ਸਰਪੰਚ ਸਾਹਿਬ ਨੂੰ ਉਦੋਂ ਗਿਆ ਮੈਂ ਮੈਂ ਆ ਗਿਆ ਜੀ।
ਕੁੰਡੇ ਖੁੱਲੇ ਛੱਡ ਗਿਆ।
ਹਾਂ, ਕੁੰਡਾ ਮੈਂ ਖੁੱਲਾ ਛੱਡ ਗਿਆ ਜੀ। ਕਿਵੇਂ?
ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਜੀ, ਇਹ ਵੀ ਸੋਚੋ ਨਾ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ, ਤੁਹਾਡੀ ਗੱਲਬਾਤ ਹੋ
ਨਹੀਂ ਐ ਤਾਂ ਦੇਖੋ ਪਤਾ ਕੀ ਹੈ ਜੀ, ਦੇਖੋ ਬਾਬਾ ਜੀ ਗੱਲ ਸੁਣੋ, ਇਹ ਤਾਂ ਆਪਾਂ ਧੱਕਾ ਗਾ, ਆਪਾਂ ਕਹਿੰਦਾ ਇਹਨਾਂ ਦੇ ਕੋਰਟ ਕੂਟ ਕੇਸ ਨੇ ਜਿਹੜੇ ਉਹ ਲਵੇ ਲੱਗੀ ਗੱਲ।
ਉਹਦਾ ਜੀ ਸਾਰੇ ਇਹਨਾਂ ਦੇ
ਨਹੀਂ ਨਹੀਂ, ਫਿਰ ਆਪਾਂ ਕਰਵਾਵਾਂਗੇ ਵੀ ਸਾਰੇ ਵਾਪਸ, ਫਿਰ ਬਿਠਾਵਾਂਗੇ ਵੀ ਸਾਰਾ ਕੁਝ ਹੋਊਗਾ ਫਿਰ ਤਾਂ। ਐ ਨਹੀਂ ਨਾ ਜੀ ਹੁੰਦਾ ਵੀ ਆਪਾਂ ਆਣਾ ਹੁਣ ਇਹਨਾਂ ਦੇ ਕੋਰਟ ਦਾ ਕੇਸ ਚੱਲ ਰਹੇ ਨੇ ਜੀ, ਆਪਾਂ ਤੂੰ ਮੈਂ ਕੀ ਕਰਾਂਗੇ ਜੀ, ਆਪਾਂ ਤਾਂ ਫਿਰ ਕੁਝ ਵੀ ਨਹੀਂ ਕਰ
ਹੁਣ ਤਾਂ ਬਾਬਾ ਜੀ ਮੈਂ ਵੀ ਕਹਿੰਦਾ ਸੀ ਪੰਦਰਾਂ ਨੂੰ ਅਸੀਂ ਤੁਹਾਡੇ ਲਵੇ ਆ ਜਾਂਗੇ।
ਮੈਂ ਤਾਂ ਸਵੇਰੀ ਵਾਪਸ ਲੈਣਾ, ਕੋਈ ਗੱਲ ਨਹੀਂ।
ਇਹ ਤਾਂ ਖਰਚੇ ਦੇ ਲਾਇਆ ਇਹਨਾਂ ਦਾ ਮੈਨੂੰ।
ਮੈਂ ਤਾਂ ਤੁਹਾਨੂੰ ਵੀ ਮੈਂ ਤੁਹਾਨੂੰ ਸਵੇਰੇ ਕਿਹਾ ਕਿ ਮੈਂ ਪੰਦਰਾਂ ਨੂੰ ਤੁਹਾਡੇ ਲਵੇ ਆ ਜਾਂਗੇ, ਤੁਹਾਨੂੰ ਐਡਰੈਸ ਵੀ ਪੁੱਛਿਆ ਵੀ ਕਿੱਥੇ ਹੈ ਜੀ, ਤੁਸੀਂ ਕਹਿੰਦੇ ਸਾਨੂੰ ਪੰਦਰਾਂ ਨੂੰ ਆ ਜਾਓ ਜੀ।
ਇਹਨਾਂ ਦਾ ਆਪਾਂ setting ਕਰਵਾ ਕੇ ਨਹੀਂ ਨਹੀਂ, ਐਸਟੀਮੇਟ ਵੀ ਕਰਵਾਉਣੀ ਪਊ ਨਾ ਪ੍ਰਧਾਨ, ਇਹਨਾਂ ਦੇ ਬੈਠ ਕੇ ਇਹਨਾਂ ਦੇ ਮਨਾਂ ਚੋਂ ਇਹਨੇ ਮੜੇ ਢਾਈ ਉਹ ਵੀ ਕੱਢਣੇ ਬੈਠ ਕੇ ਸਮਝਾ ਕੇ ਨਾ। ਹਾਂ ਉਹੀ ਆ ਵੀ ਐ ਦੇਖੋ ਧੱਕੇ ਨਾਲ ਤਾਂ ਜੇ ਆਪਾਂ ਮੰਨ ਲਓ ਉਹਨੇ ਬਾੜ ਕੇ ਵਿੱਚ ਬਾੜ ਕਿਤੇ ਨਾ ਕਿਤੇ ਗੱਲ ਜਾ ਕੇ ਨਿਬੜਦਾ ਬੰਦਿਆਂ 'ਚ ਇਹ।
ਪਹਿਲਾਂ ਦੇ
ਅੱਜ ਨਿਬੇੜ ਲਓ।
ਤੇਰਾ ਮਨ ਕੀ ਕਹਿੰਦਾ ਅੰਦਰੋਂ ਵਸਾੜਾ ਘਰ ਵਸੇ ਮੇਰਾ।
ਪਤਾ ਗੱਲ ਆਪਦੇ ਜਵਾਕ ਬਾਰੇ ਸੋਚ ਲਈ ਬਸ।
ਹਫਤੇ ਟਾਈਮ ਦੇ ਦਿਓ।
ਅੱਜ ਕਾਹ ਤਰੀਕ ਹੈ ਸਰਪੰਚ ਸਾਹਿਬ?
ਤੂੰ ਆਪਦੇ ਜਵਾਕ ਬਾਰੇ।
ਅੱਜ ਤਰੀਕ
ਦਸ ਹੈ, ਸਤਾਰਾਂ ਅਠਾਰਾਂ ਤਰੀਕ ਕਿਹੜਾ ਦਿਨ ਬਣਦਾ ਦੇਖ ਲਓ।
ਪੰਦਰਾਂ ਦਿਨਾਂ ਦਾ ਸਮਾਂ ਦੇ ਦਿਓ ਜੀ।
ਆਉਂਦਾ ਐਤਵਾਰ।
ਪੰਦਰਾਂ ਦਾ ਰੱਖੋ ਜੀ, ਪੰਦਰਾਂ ਦਿਨਾਂ ਦਾ ਰੱਖੋ ਜੀ। ਆਉਂਦੇ ਐਤਵਾਰ ਨੂੰ ਭੋਗ ਨਾ ਇੱਕ ਦੋ ਸਾਨੂੰ ਪੰਚਾਇਤ ਨੂੰ।
ਪਿੰਡ ਵੀ ਮਰਗਤ ਹੋਈ ਹੋਈ ਹੈ।
ਪਿੰਡ ਵੀ ਉਰੇ ਮਰਕਤ ਹੋਈ ਆ, ਉਰੇ ਭੋਗਾ ਤੇ ਇੱਕ ਉੱਥੇ ਫੌਜੀ ਸ਼ਹੀਦ ਹੋ ਗਿਆ।
ਤੁਸੀਂ ਦੱਸ ਦਿਓ, ਚਲੋ ਤੁਸੀਂ
ਉਰੇ ਸਾਡੇ ਪਿੰਡ ਦਾ ਦੋਤਾ ਸੀਗਾ, ਉਧਰ ਵੀ ਸਾਡੇ ਇਹ ਪੰਦਰਾਂ ਦਿਨਾਂ ਦਾ ਸਮਾਂ ਦਿਓ ਜੀ।
ਦੱਸ ਦਿਓ ਤੁਸੀਂ ਸਰਪੰਚ। ਅੱਜ ਕਿੰਨੇ ਦਾ ਪੱਚੀ ਤਰੀਕ ਤੱਕ ਕਹਿੰਦੇ ਨੇ।
ਐਤਵਾਰ ਅਗਲਾ ਐਤਵਾਰ।
ਆ ਆ ਐਤਵਾਰ ਛੱਡ ਕੇ ਜਿਹੜਾ ਆਊਗਾ ਹੁਣ ਉਦੋਂ ਅਗਲਾ ਐਤਵਾਰ ਆਊਗਾ, ਐ ਮੰਨ ਲਓ ਐਤਵਾਰ ਦਾ ਰੱਖ ਲਓ। ਕਿਉਂ ਜੀ? ਠੀਕ ਆ।
ਠੀਕ ਆ, ਉਰੀ ਰੱਖ
ਆਪਦੇ ਉਦੋਂ ਬਾਅਦ ਰਿਸ਼ਤੇਦਾਰਾਂ ਨੂੰ ਪੁੱਛ ਲੈ ਸਾਰਿਆਂ ਨੂੰ, ਭਰਾ ਆਪਦੇ ਭੈਣ ਭੈਣ।
ਐਤਵਾਰ ਦਾ ਫੇਰ ਨਾ ਕੋਈ ਭੋਗ ਆ ਜੇ, ਬਾਹਰ ਦਾ ਰੱਖੋ। ਇੱਕ ਦਿਨ ਪਹਿਲਾਂ ਰੱਖ ਲਓ ਐਤਵਾਰ ਤੋਂ।
ਸ਼ਨੀਵਾਰ ਦਾ ਰੱਖ ਲਓ।
ਹਾਂ, ਕੋਈ ਗੱਲ ਨਹੀਂ।
ਸ਼ਨੀਵਾਰ ਦਾ ਰੱਖ ਲਓ।
ਐਤਵਾਰ ਨੂੰ ਸਾਰਿਆਂ ਨੂੰ, ਹਾਂ।
ਅੱਛਾ, ਐਤਵਾਰ ਨੂੰ ਫੇਰ ਵੀ ਕਿਸੇ ਨਾ ਕਿਸੇ ਨੂੰ ਕੰਮ ਹੋ ਜਾਂਦਾ ਹੈ।
ਸ਼ਨੀਵਾਰ ਦਾ ਰੱਖ ਲਓ।
ਤੁਸੀਂ ਰੱਖੋ ਹੀ ਆਪਦੀ ਸੌਣੀ ਤੇ ਜੀ, ਉੱਥੇ ਹੀ ਆ ਜਾਂਗੇ।
ਕੋਈ ਗੱਲ ਨਹੀਂ, ਕਿਸ਼ਨਗੜ੍ਹ ਗੁਰਦੁਆਰਾ।
ਨਾ ਨਾ, ਉਰੇ ਹੀ ਕਰ ਲਾਂਗੇ ਬੈਠ ਕੇ।
ਉੱਥੇ ਠੀਕ ਆ।
ਉਰੇ ਸਾਂਝੇ ਥਾਂ ਰੱਖ ਲਾਂਗੇ ਤੇ ਕੋਈ ਗੱਲ ਨਹੀਂ, ਉੱਥੇ ਹੀ ਘਰੇ ਬੈਠ
ਹੈ ਤਰੀਕ ਬਣਦੀ ਹੈ।
ਉਹ ਕਾਂ ਨੂੰ ਉਰੇ ਠੀਕ ਆ ਤੇ ਉਰੇ ਬੈਠ ਕੇ ਹੋ ਜੂਗਾ, ਇੱਥੇ ਸਾਰਾ ਸੈਟਿੰਗ ਹੋ ਜੂਗੀ।
ਨਹੀਂ, ਇੱਥੇ ਤਾਂ ਰੱਖੋ, ਹਾਂਜੀ।